ਵੀਨਸ ਜਿੰਦਲ ਜੀ ਅੱਜ ਤੁਹਾਡੇ ਕਾਲਜ ਦੇ ਵਿੱਚ ਆਇਆ ਹੈ, ਬਹਾਵਲਪੁਰ ਸਮਾਜ ਦੇ ਆਗੂ ਆਏ ਨੇ ਤੇ ਉਹਨਾਂ ਨੇ ਤੁਹਾਡੀ ਬਹੁਤ ਪ੍ਰਸ਼ੰਸਾ ਕੀਤੀ ਕਿ ਉਹਨਾਂ ਨੇ ਆਪਾਂ ਨੂੰ ਕਿਹਾ ਕਿ ਵੀ ਆਪਣੇ ਜਿਹੜੇ ਸਾਡੇ ਕਾਲਜ ਨੇ, ਤੁਸੀਂ ਇੱਥੇ ਆਓ ਤੇ ਜਿਹੜੇ ਬੂਟੇ ਪਿਛਲੇ ਵਾਰੀ ਲਾਏ ਸੀਗੇ ਬਹੁਤ ਵਧੀਆ ਚੱਲੇ ਆ ਤੇ ਅਸੀਂ ਵੀ ਉਹਨਾਂ 'ਚ ਸੰਭਾਲ ਦੇ ਵਿੱਚ ਕੋਈ ਸਾਡੇ ਸਟਾਫ ਵੱਲੋਂ ਕੋਈ ਕਸਰ ਨਹੀਂ ਛੱਡੀ, ਤੇ ਦੁਬਾਰਾ ਫਿਰ ਤੁਸੀਂ ਉਹਨਾਂ ਨੂੰ ਕਿਹਾ ਕਿ ਵੀ ਸਾਡੇ ਇੱਧਰ ਕਾਲਜ, ਨੈਨਸੀ ਕਾਲਜ, ਇੱਧਰ ਕਾਲਜ 'ਚ ਆਓ, ਤੇ ਜਿਹੜਾ ਕਿ ਵੀ ਉਪਰਾਲਾ ਕੀਤਾ ਗਿਆ ਸਮਾਜ ਵੱਲੋਂ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਸਮੂਹ ਬਹਾਵਲਪੁਰ ਸਮਾਜ ਤੇ ਉਹਨਾਂ ਦੇ ਪ੍ਰਤੀਨਿਧੀ ਸਾਡੇ ਕੋਲ ਅੱਜ ਵਨ ਮਹੋਤਸਵ ਦੇ ਤਹਿਤ ਸਾਡੇ ਪਾਤੜਾਂ ਰੋਡ ਸਥਿਤ ਨੈਨਸੀ ਗਰੁੱਪ ਆਫ ਕਾਲਜਿਸ ਵਿਖੇ ਬੂਟੇ ਲਗਾਉਣ ਲਈ ਆਏ ਨੇ। ਇਹ ਉਪਰਾਲਾ ਇਹ ਬਿਰਾਦਰੀ ਪਿਛਲੇ 3 ਸਾਲਾਂ ਤੋਂ ਸਾਡੇ ਕੋਲ ਲਗਾਤਾਰ ਆ ਰਹੇ ਨੇ ਤੇ ਸਾਡੇ ਕੋਲ ਸਾਡੇ ਵੱਖ-ਵੱਖ ਕੈਂਪਸਾਂ ਦੇ ਵਿੱਚ ਬੂਟੇ ਲਗਾ ਰਹੇ ਨੇ ਤੇ ਬੜੀ ਹੀ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ ਕਿ ਸਮਾਜ ਨੂੰ, ਪਰਿਵਾਰ, ਆਪਣੇ ਪੂਰੇ ਹੀ ਸੁਸਾਇਟੀ ਨੂੰ ਇਸ ਟਾਈਮ ਪਰਿਆਵਰਨ ਦੀ ਸੰਭਾਲ ਦੀ ਲੋੜ ਹੈ ਤੇ ਬਹੁਤ ਹੀ ਜ਼ਰੂਰਤ ਹੈ ਕਿ ਆਪਾਂ ਵੱਧ ਤੋਂ ਵੱਧ ਛਾਂਦਾਰ ਜਾਂ ਫਲਦਾਰ ਬੂਟੇ ਲਗਾਈਏ। ਇਸ ਉਪਰਾਲੇ ਦੇ ਵਿੱਚ ਬਹਾਵਲਪੁਰ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ ਸਾਰੇ ਹੀ ਪਤਵੰਤੇ ਸੱਜਣ ਉਰੇ ਆਏ ਹੈ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਆਪਣੇ ਪੂਰੇ ਮੈਨੇਜਮੈਂਟ ਸਟਾਫ ਤੇ ਬੱਚਿਆਂ ਪਾਸੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਵਾਅਦਾ ਕਰਦੇ ਹਾਂ ਕਿ ਜਿਸ ਤਰ੍ਹਾਂ ਪਿਛਲੇ 3 ਸਾਲ ਤੋਂ ਉਹ ਸਾਡੇ ਕੋਲ ਲਗਾਤਾਰ ਆ ਰਹੇ ਹੈ ਤੇ ਉਹਨਾਂ ਦੇ ਲਾਏ ਹੋਏ ਬੂਟੇ, ਜਿਹੜੇ ਛੋਟੇ ਛੋਟੇ ਬੂਟੇ ਸੀ, ਅੱਜ ਉਹ ਇੱਕ ਬੜਾ ਰੂਪ ਧਾਰਨ ਕਰਕੇ ਵਧੀਆ ਛਾਂ ਤੇ ਫਲ ਸਾਰੇ ਸਮਾਜ ਨੂੰ ਦੇ ਰਹੇ ਹੈ। ਇਸੇ ਤਰ੍ਹਾਂ ਇਹਨਾਂ ਦੀ ਸੰਭਾਲ ਰੱਖੀ ਜਾਊਗੀ ਤੇ ਅਸੀਂ ਵੀ ਜਦ ਵੀ ਸਾਡੇ ਨੈਨਸੀ ਗਰੁੱਪ ਆਫ ਕਾਲਜਿਸ ਪਾਸੋਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਯੋਗਦਾਨ ਦੀ ਜ਼ਰੂਰਤ ਪਏਗੀ ਤਾਂ ਅਸੀਂ ਅੱਗੇ ਵੱਧ ਚੜ੍ਹ ਕੇ ਇਸ ਸਮਾਜ ਦੇ ਨਾਲ ਚੱਲਾਂਗੇ ਤੇ ਇਹਨਾਂ ਦਾ ਸਾਥ ਦੇਵਾਂਗੇ। ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਅਸੀਂ ਇਹਨਾਂ ਦੇ ਇਸ ਐਫਰਟਸ ਨੂੰ ਬਹੁਤ ਹੀ ਜ਼ਿਆਦਾ ਪ੍ਰਸ਼ੰਸਾ ਕਰਦੇ ਹਾਂ ਤੇ ਬਹੁਤ ਹੀ ਤਾਰੀਫ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ। ਇਹ ਦੇਖਦੇ ਹੋ ਜਿਹੜੀ ਅੱਜ ਆਪਣੀ ਇਹ ਸਮਾਜ ਵੱਲੋਂ ਜਿਹੜੀ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ?
ਇਹ ਇੱਕ ਮੈਂ ਕਹੂੰਗਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਖਾਸ ਕਰਕੇ ਬਹਾਵਲਪੁਰ ਸਮਾਜ ਦਾ। ਅਸੀਂ ਹਰ ਸਾਲ ਹੀ ਬੂਟੇ ਲਗਾਉਂਦੇ ਹਾਂ ਔਰ ਸਾਡੀ ਸੰਸਥਾ ਜਿਹੜੀ ਗਲੋਬਲ ਹਿਊਮਨ ਸਰਵਿਸ ਆਰਗੇਨਾਈਜੇਸ਼ਨ, ਅਸੀਂ ਬੂਟੇ ਖਰੀਦ ਕੇ ਤੇ ਫ੍ਰੀ ਆਫ ਕੋਸਟ ਵੰਡਦੇ ਹਾਂ।
ਜੀ।
ਅਸੀਂ ਪੈਸੇ ਨਹੀਂ ਲੈਂਦੇ। ਐਜ਼ ਔਨ ਟੁਡੇ 5 ਲੱਖ ਬੂਟੇ ਅਸੀਂ ਲਗਾ ਚੁੱਕੇ ਹਾਂ। ਪਟਿਆਲੇ ਤੱਕ ਹੀ ਸੀਮਿਤ ਨਹੀਂ ਹੈ ਸਾਡਾ ਕੰਮ, ਪੰਜਾਬ, ਹਿਮਾਚਲ, ਜੰਮੂ ਕਸ਼ਮੀਰ। ਔਰ ਸਾਡੀ ਕੰਮ ਨੂੰ ਦੇਖ ਕੇ ਤਿੰਨ ਗੋਲਡ ਮੈਡਲ ਸਾਨੂੰ ਮਿਲ ਚੁੱਕੇ ਹੈ। ਇੱਕ ਗਵਰਨਰ ਆਫ ਹਿਮਾਚਲ ਪ੍ਰਦੇਸ਼ ਨੇ ਦਿੱਤਾ, ਹਿਮਾਚਲ ਪ੍ਰਦੇਸ਼, ਔਰ ਦੂਸਰਾ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ, ਤੀਸਰਾ ਜਿਹੜਾ ਹੈ ਡਾਇਰੈਕਟਰ ਜਨਰਲ ਪੁਲਿਸ ਚੰਡੀਗੜ੍ਹ, ਉਹਨਾਂ ਨੇ ਵੀ ਸਾਡਾ ਸਹਿਯੋਗ ਦਿੱਤਾ, ਉਹਨਾਂ ਨੇ ਵੀ ਸਾਨੂੰ ਗੋਲਡ ਮੈਡਲ ਦਿੱਤਾ। ਉਸ ਤੋਂ ਇਲਾਵਾ ਤਕਰੀਬਨ ਮੈਂ ਸਾਰਾ ਪੰਜਾਬ ਤੇ ਦਿੱਲੀ, ਹਰਿਆਣਾ ਅਸੀਂ ਸਾਰਾ ਕਵਰ ਕੀਤਾ ਹੈਗਾ। ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਵੀ ਜਿੱਥੇ ਵੀ ਅਸੀਂ ਕੋਈ ਇਸ ਮੁਹਿੰਮ ਦੀ ਜ਼ਿਕਰ ਕੀਤਾ ਜਾਂ ਕਿਹਾ ਵੀ ਬੂਟੇ ਲਗਾਉਣੇ ਹੈ, ਸਾਨੂੰ ਬੜੀ ਕੋਆਪਰੇਸ਼ਨ ਮਿਲੀ ਹੈ।
ਜੀ।
ਔਰ ਬੜੇ ਖੁਸ਼ ਹੁੰਦੇ ਨੇ ਉਹ, ਸਾਨੂੰ ਆਸ਼ੀਰਵਾਦ ਦਿੰਦੇ ਨੇ। ਤੇ ਮੈਂ ਇਸ ਮੌਕੇ 'ਤੇ ਇਹੀ ਕਹਾਂਗਾ ਬਈ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਹੈ, ਇਹਨੂੰ ਜਾਰੀ ਰੱਖੋ। ਕਿਸੇ ਹੁਣ ਇਹ ਕਹਿਣ ਲੱਗੇ ਜੀ ਸਾਨੂੰ ਬੂਟੇ ਚਾਹੀਦੇ ਨੇ, ਮੈਂ ਕਿਹਾ ਜੀ ਲਿਆਓ ਗੱਡੀ ਬੁਲਾਓ ਤਾਂ ਅਸੀਂ ਬੂਟੇ ਤੁਹਾਨੂੰ ਦੇ ਲੈਣ ਦੇ ਬੂਟੇ, ਬੂਟੇ ਲੈਣ ਦੇ।
ਜੀ। ਹਾਂਜੀ,
ਹਾਂਜੀ। ਕੋਈ ਬੂਟਿਆਂ ਦੀ ਕੋਈ ਕਮੀ ਨਹੀਂ ਹੈ, ਤੁਸੀਂ ਜਿੰਨੇ ਬੂਟੇ ਮੰਗੋਗੇ ਅਸੀਂ ਦੇਵਾਂਗੇ।
ਜੀ।
ਪਰ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਇਹ ਲੁੱਕ ਆਫਟਰ ਕਰਨਾ ਜ਼ਰੂਰੀ ਹੈਗਾ। ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਸੱਚਾ ਪਾਤਸ਼ਾਹ ਤੁਹਾਨੂੰ ਸਮਰੱਥ ਦੇਵੇ ਤੇ ਸਾਨੂੰ ਆਸ਼ੀਰਵਾਦ ਦਿਓ ਵੀ ਹਰ ਸਾਲ ਇਸ ਤਰ੍ਹਾਂ ਆ ਕੇ ਅਸੀਂ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਲਈਏ ਤੇ ਬੂਟੇ ਲਾਈਏ। Thank you very much.
ਧੰਨਵਾਦ ਜੀ। ਪ੍ਰਧਾਨ ਜੀ, ਜਿਹੜਾ ਅੱਜ ਆਪਣਾ ਤੀਸਰਾ ਸੀਜ਼ਨ ਹੈ, ਅੱਜ ਇਹ ਤੀਸਰਾ ਸੀਜ਼ਨ ਹੈ ਕਿ ਵੀ ਆਪਣੇ ਜਿਹੜੇ ਇਹ ਬੂਟੇ ਲਾਉਣ ਦੀ ਮੁਹਿੰਮ ਵਿੱਢੀ ਗਈ ਹੈ।
ਪ੍ਰਧਾਨ ਜੀ ਨਾਲ
ਪਿਛਲੇ ਸੀਜ਼ਨ ਵੀ ਬੂਟੇ ਲਾਏ ਸੀਗੇ ਪਾਤੜਾਂ, ਆਪਣਾ ਭਵਾਨੀਗੜ੍ਹ, ਨਾਭਾ ਤੇ ਸਮਾਣਾ ਦੇ ਵਿੱਚ ਵੀ ਬੂਟੇ ਜਿਹੜੇ ਲਾਏ ਸੀਗੇ, ਹਜ਼ਾਰਾਂ ਦੀ ਗਿਣਤੀ 'ਚ ਲਾਏ ਸੀਗੇ। ਪਰ ਜਿਹੜਾ ਸਮਾਜ ਦਾ ਵੱਲੋਂ ਉਪਰਾਲਾ ਕੀਤਾ ਗਿਆ ਸੀ, ਇਹੀ ਸ਼ੁਰੂ ਕਹਿ ਕੇ ਕੀਤਾ ਗਿਆ ਸੀਗਾ ਕਿ ਵੀ ਜਿੰਨੇ ਵੀ ਬੂਟੇ ਲਾਣੇ ਨੇ, ਬੂਟੇ ਸੁੱਕਣ ਨਹੀਂ ਦੇਣੇ। ਤੇ ਹੁਣ ਇਹ ਤੀਸਰੇ ਪੜਾਅ ਦੇ ਵਿੱਚ ਆਪਾਂ ਤੇ ਜਿਹੜੇ ਬੂਟੇ ਦੀ ਸ਼ੁਰੂ ਕੀਤੀ ਆ ਮੁਹਿੰਮ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਰਿਆਵਰਨ ਨੂੰ ਸੰਭਾਲਣ ਵਾਸਤੇ ਅੱਜ ਦੇ ਇਸ ਮਾਹੌਲ, ਜਿਸ ਤਰ੍ਹਾਂ ਗਲੋਬਲ ਵਾਰਮਿੰਗ ਹੋ ਰਹੀ ਹੈ, ਉਹਨੂੰ ਸੰਭਾਲਣ ਵਾਸਤੇ ਬੂਟਿਆਂ ਦੀ ਬਹੁਤ ਲੋੜ ਹੈ। ਖਾਸ ਤੌਰ 'ਤੇ ਜਿਹੜੇ ਬੂਟੇ ਲੱਗ ਜਾਂਦੇ ਨੇ, ਦਰਖਤ ਬਣਦੇ ਨੇ, ਉਹਨਾਂ ਨੂੰ ਸੰਭਾਲਣਾ ਜਿਹੜਾ ਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਤੋਂ 5-6 ਸਾਲ ਪਹਿਲਾਂ ਵੀ ਬਹਾਵਲਪੁਰ ਮਹਾਸੰਘ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀਗਾ। ਫਿਰ ਇਹ ਹਰ ਥਾਂ 'ਤੇ ਅਸੀਂ ਕਈ ਸ਼ਹਿਰਾਂ ਦੇ ਵਿੱਚ, ਇਹ ਤੁਸੀਂ ਕੋਈ ਸ਼ਹਿਰਾਂ ਦਾ ਨਾਂ ਲਿਆ, ਪਰ ਸਾਰੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਸੀ ਕਿ ਅਸੀਂ ਬੂਟੇ ਲਾਉਣੇ ਹੈ। ਔਰ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ, ਜੇ ਗਿਣਤੀ ਕਰਨ ਲੱਗੇ ਤਾਂ ਕਈ ਹਜ਼ਾਰਾਂ ਦੀ ਗਿਣਤੀ 'ਚ ਆ ਗਏ ਸੀ।
ਜੀ।
ਖੈਰ, ਇਹ ਇੱਕ ਤੁਹਾਡੀ ਬਹੁਤ ਵੱਡੀ ਉਪਲਬਧੀ ਸੀ। ਮੈਨੂੰ ਰਾਜ ਕੁਮਾਰ ਜੀ ਨੇ ਇੱਕ ਸੁਨੇਹਾ ਦਿੱਤਾ ਕਿ ਮੇਰੀ ਪੋਤਰੀ ਦਾ ਨਾ ਜਨਮ ਦਿਨ ਹੈ, ਮੈਂ ਮਨਾਉਣਾ ਚਾਹੁੰਦਾ, ਮੈਂ 11 ਬੂਟੇ ਲਾ ਕੇ ਨਾ ਇਹਦਾ ਜਨਮ ਦਿਨ ਮਨਾਉਣਾ ਚਾਹਾਂਗਾ। ਮੈਂ ਉਹਨੂੰ ਕਿਹਾ ਵੀ ਤੂੰ ਮੇਰੇ ਦਿਲ ਦੀ ਗੱਲ ਸਮਝ ਲਈ। ਮੇਰੇ ਵੀ ਇੱਕ ਮਾਤਾ ਜੀ ਦੇ ਨਾਂ ਦੇ ਉੱਤੇ, ਮਾਤਾ ਲਕਸ਼ਮੀ ਦੇ ਵਸੀਜਾ ਦੇ ਨਾਂ 'ਤੇ ਟਰਸਟ ਬਣਾਈ ਹੋਈ ਹੈ, ਜਿਸ ਦਾ ਇਹ ਕੰਮ ਹੈ ਕਿ ਹਮੇਸ਼ਾ ਹਰ ਤਰ੍ਹਾਂ ਦੇ ਜਿਹੜੇ ਹੈਗੇ ਨਾ ਪਾਰਕਾਂ ਦੇ ਵਿੱਚ ਔਰ ਜਿੱਥੇ ਕਿਤੇ ਸਾਨੂੰ ਲੋੜ ਪੈਂਦੀ ਹੈ, ਚੰਗਾ ਲੱਗਦਾ ਹੈ, ਅਸੀਂ ਬੂਟੇ ਲਾਉਂਦੇ ਹਾਂ। ਕਰਨਲ ਬਿਸ਼ਨ ਦਾਸ ਜੀ ਸਾਡਾ ਹਮੇਸ਼ਾ ਸਹਿਯੋਗ ਦਿੰਦੇ ਰਹਿੰਦੇ ਨੇ। ਪਰਿਆਵਰਨ ਨੂੰ ਸੰਭਾਲਣ ਵਾਸਤੇ ਬਹੁਤ ਵੱਡੀ ਸੰਸਥਾ ਇਹਨਾਂ ਦੀ ਜਿਹੜੀ ਸਾਡੇ ਨਾਲ ਲੱਗਦੀ ਹੈ। ਅਸੀਂ ਇਹ ਕੰਮ ਲਗਾਤਾਰ ਕਰਦੇ ਰਹਿੰਦੇ ਹਾਂ। ਇਹਨਾਂ ਪਾਰਕਾਂ ਦੇ ਵਿੱਚ ਜਾ ਕੇ ਬੂਟੇ ਲਾਉਣੇ, RO plants ਲਗਾਉਣਾ, ਸਕੂਲਾਂ ਕਾਲਜਾਂ ਦੇ ਵਿੱਚ ਕਿਤਾਬਾਂ ਦੇਣੀਆਂ, ਜਿਹੜੇ ਅਸੀਂ ਲਾਸਟ ਟਾਈਮ ਇੱਥੇ ਕਰ ਗਏ ਸੀਗੇ। ਉਸੇ ਮੁਹਿੰਮ ਨੂੰ ਮੈਨੂੰ ਰਾਜ ਕੁਮਾਰ ਦਾ ਜਿਹੜੇ ਸੁਨੇਹਾ ਮਿਲਿਆ, ਮੈਂ ਬਹੁਤ ਖੁਸ਼ੀ ਹੋਈ। ਪਰ ਕੁਝ ਕਾਰਨਾਂ ਕਰਕੇ ਅਸੀਂ ਜਨਮ ਦਿਨ ਵਾਲੇ ਦਿਨ ਬੂਟੇ ਨਹੀਂ ਲਗਾ ਸਕੇ ਸੀਗੇ। ਉਦੋਂ ਇਹ 11 ਬੂਟੇ ਕਹਿੰਦੇ ਸੀਗੇ, ਹੁਣ ਅਸੀਂ ਜਿਹੜਾ ਹੈ ਇਹ ਇੱਕ ਹਜ਼ਾਰਾਂ ਦੇ ਉੱਤੇ ਇਹ ਪਲਾਂਟ ਲੈ ਕੇ ਆਏ ਹਾਂ ਕਿ ਜਿਹੜੇ ਲਗਾਤਾਰ ਲੱਗਣ। ਇੱਕੋ ਇੱਕ ਗੱਲ ਮੈਂ ਕਹਾਂਗਾ ਵਾਰ ਵਾਰ ਤੁਹਾਨੂੰ ਸਾਰਿਆਂ ਨੂੰ, ਬੂਟੇ ਤਾਂ ਲੱਗ ਜਾਂਦੇ ਨੇ, ਸਭ ਤੋਂ ਜ਼ਰੂਰੀ ਗੱਲ ਇਹਨਾਂ ਨੂੰ ਸੰਭਾਲਣਾ।
ਸੰਭਾਲਣਾ ਜੀ।
ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੇ ਜਿੰਦਲ ਸਾਹਿਬ ਨੇ ਇਸ ਕਾਲਜ ਦੇ ਵਿੱਚ ਜਿਹੜੇ ਪਿਛਲੀ ਵਾਰ ਬੂਟੇ ਲਾ ਗਏ ਸੀ, ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਉਹ ਇਸ ਵੇਲੇ ਬਹੁਤ ਵੱਡਾ ਰੂਪ ਧਾਰਨ ਕਰ ਗਏ ਨੇ। ਔਰ ਇਸੇ ਤਰ੍ਹਾਂ ਮੈਂ ਸਭ ਨੂੰ ਬੇਨਤੀ ਹੀ ਕਰਾਂਗਾ, ਬੂਟੇ ਲੱਗਣ, ਸੰਭਾਲੋ ਔਰ ਇੱਕ ਇਹੋ ਜਿਹੀ ਮੁਹਿੰਮ ਬਣਾਓ, ਜਦੋਂ ਕਦੇ ਬਾਰਿਸ਼ਾਂ ਤੁਹਾਨੂੰ ਲੱਗਣ, ਉਹਦੇ ਜ਼ਰੂਰ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ।
ਜੀ, ਧੰਨਵਾਦ ਜੀ।
ਹੈਲੋ, ਹਾਂਜੀ, ਮਾਰਨਿੰਗ ਜੀ।
ਪਾਣੀ ਨਾ ਪਾਓ ਇਹਦੇ 'ਚ।
ਹੈਪੀ, ਇੱਧਰ ਆ ਵੀ ਬੇਟਾ,
ਹੈਪੀ ਹੈ ਬਿਲਕੁਲ ਹੀ ਪਾਣੀ।
ਤਾਂ ਕਿ ਟਿਕ ਜਾ ਬੂਟਾ।
ਗਰੋਥ ਬੜੀ ਜਲਦੀ ਹੁੰਦੀ ਹੈ ਜੀ। ਗਰੋਥ ਇੰਨੀ ਹੁੰਦੀ ਹੈ ਕਿ
ਸਿੱਧਾ ਕਰ,
ਦੇਖੋ, ਸਿੱਧਾ ਕਰੋ।
ਸਿੱਧਾ ਕਰ ਬੇਟਾ।
ਛਾਏ ਛਾਇਆ ਹੋਵੇ, ਛਾਇਆ ਹੋਵੇ, ਕੂਲ। ਐਲਸਟੋਨੀਆ ਦਾ ਨਾਂ ਹੈ ਔਰ ਪੱਤੇ ਬਿਲਕੁਲ ਨਹੀਂ ਝੜਦੇ।
ਹਾਂ, ਇਹਨੂੰ ਸੈੱਟ ਕਰ ਦੀ ਬੇਟਾ, ਕੱਲੇ ਕੱਲੇ ਬੂਟੇ ਨੂੰ ਆਓ, ਅਗਲਾ ਆਓ ਜੀ।
ਸਿੱਧਾ ਹੀ ਕਰ ਦੇਣਗੇ ਜੀ ਸਾਰੇ। ਆ ਜਾਓ ਤੁਸੀਂ, ਪੰਜ ਲਵਾ ਲਓ, ਬਾਕੀ ਇੱਧਰ ਆਓ ਮੇਰੇ ਕੋਲ, ਇੱਥੇ ਆਓ ਮੇਰੇ ਨਾਲ।
ਵਾਹ ਜੀ ਵਾਹ।
ਵਾਤਾਵਰਨ ਦੀ ਸਾਂਭ ਸੰਭਾਲ ਲਈ, ਜਿਵੇਂ ਵਾਤਾਵਰਨ ਦੂਸ਼ਿਤ ਹੋ ਰਿਹਾ, ਸਭ ਨੂੰ ਪਤਾ ਹੀ, ਆਪਾਂ ਦੇਖ ਹੀ ਰਹੇ ਹਾਂ। ਪਰ ਜਿਹੜਾ ਅੱਜ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਬਹਾਵਲਪੁਰ ਸਮਾਜ ਵੱਲੋਂ, ਤੇ ਬਹਾਵਲਪੁਰ ਸਮਾਜ ਦੇ ਸੀਨੀਅਰ ਆਗੂ ਵੀ ਆਏ ਨੇ ਆਪਣੇ ਰਾਜਪੁਰਾ ਤੋਂ, ਵੀ ਗੱਲਬਾਤ ਕਰਾਂਗੇ। ਤੇ ਪਰ ਜਿਹੜਾ ਅੱਜ ਇਹ ਉਪਰਾਲਾ ਕੀਤਾ ਗਿਆ, ਮਦਨ ਲਾਲ ਜੀ ਵੀ ਆਏ ਨੇ, ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਾਡਾ ਚੈਨਲ ਤੇ ਸਾਡਾ ਅਖਬਾਰ ਤੇਜ ਸਵੇਰਾ ਵੀ ਉਹਨਾਂ ਦਾ ਸਨਮਾਨ ਕਰਦਾ ਹੈ। ਤੇ ਪਰ ਜਿਹੜਾ ਅੱਜ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਰਾਜਕੁਮਾਰ ਜੀ ਵੱਲੋਂ ਕਿ ਬਹੁਤ ਹੀ ਵਧੀਆ ਹੈ ਕਿ ਵੀ ਜਿਹਦੇ ਨਾਲ ਵਾਤਾਵਰਨ ਦੀ ਸਾਂਭ ਸੰਭਾਲ ਵੀ ਹੋਏਗੀ। ਤੇ ਜਿੱਥੇ ਅੱਜ ਇਹ ਬੂਟੇ ਲਾਏ ਜਾ ਰਹੇ ਨੇ, ਉਹਨਾਂ ਦਾ ਕਹਿਣਾ ਇਹੀ ਹੈ ਕਿ ਵੀ ਸਮੂਹ ਆਗੂਆਂ ਦਾ ਕਿ ਵੀ ਕੋਈ ਵੀ ਬੂਟਾ ਪਾਣੀ ਤੋਂ ਵਾਂਝਾ ਨਾ ਰਵੇ ਤੇ ਸਾਂਭ ਸੰਭਾਲ ਰਵੇ। ਇਸ ਕਰਕੇ ਉਹਨਾਂ ਨੇ ਐਸੀਆਂ ਥਾਵਾਂ ਲਾਈਆਂ ਨੇ। ਅੱਜ ਖੜੇ ਆ ਨੈਨਸੀ ਗਰੁੱਪ ਆਫ ਕਾਲਜ 'ਚ ਖੜੇ ਆ, ਜਿੱਥੇ ਆਪਣੇ ਉਹਨਾਂ ਭਰਾਵਾਂ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਨ੍ਹਾਂ ਵੱਲੋਂ ਸਰ ਨੇ ਬਹੁਤ ਵਧੀਆ ਕਿਹਾ ਕਿ ਵੀ ਇੱਧਰ ਸਾਡੇ ਕਾਲਜ 'ਚ ਆਓ ਤੇ ਤੁਹਾਡਾ ਵਿਸ਼ੇਸ਼ ਸਨਮਾਨ ਹੈ ਕਿ ਵੀ ਇੱਥੇ ਜਿਹੜਾ ਤੁਸੀਂ ਬੂਟਿਆਂ ਦੀ ਮੁਹਿੰਮ ਸ਼ੁਰੂ ਕੀਤੀ ਹੈ ਲਾਉਣ ਦੀ, ਵਧੀਆ ਉਪਰਾਲਾ ਹੈ।
ਹੈਪੀ, ਲੈ ਕੇ ਬਾਲਟੀ।
ਲੈ ਬੇਟਾ, ਦੇ ਪਾਣੀ ਤੇ ਦੇ। ਆਓ ਬਾਬਾ ਜੀ, ਆਓ ਜੀ। ਬੇਟਾ, ਸੈੱਟ ਕਰਨਾ ਹੈਗਾ, ਹਜੇ ਮਿੱਟੀ ਪ੍ਰੋਪਰ ਪਾ ਕੇ ਹੈ। ਆਪਾਂ ਆਓ ਜੀ।
ਆ ਦਿਓ ਜੀ ਖੁਰਪਾ।
ਕੱਢ ਜੀ। ਖੁਰਪਾ।
ਤੇ ਜਿਹੜੀ ਅੱਜ ਦੀ ਬੂਟਿਆਂ ਦੀ ਮੁਹਿੰਮ ਦੇ ਵਿੱਚ ਜ਼ਿਆਦਾਤਰ ਬੂਟੇ ਛਾਂਦਾਰ ਨੇ ਤੇ ਫਲਦਾਰ ਬੂਟੇ ਨੇ ਜਿਹੜੇ ਲਾਏ ਜਾ ਰਹੇ ਨੇ। ਤੇ ਨੈਨਸੀ ਗਰੁੱਪ ਆਫ ਮੈਨੇਜਮੈਂਟ ਨਾਲ ਵੀ ਗੱਲਬਾਤ ਕਰਾਂਗੇ ਤੇ ਬਹੁਤ ਵਧੀਆ ਉਪਰਾਲਾ ਹੈ, ਜਿਹਦੀ ਸਮੂਹ ਸ਼ਹਿਰ ਵਾਸੀ ਤੇ ਦੇਸ਼ ਵਾਸੀ ਸ਼ਲਾਘਾ ਵੀ ਕਰਦੇ ਨੇ ਕਿ ਵੀ ਹਰ ਵਿਅਕਤੀ ਨੂੰ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ। ਪਰ ਪਿਛਲੇ ਸੀਜ਼ਨ ਵੀ ਬਹੁਤ ਵਧੀਆ ਇਹ ਮੁਹਿੰਮ ਵਿੱਢੀ ਗਈ ਸੀਗੀ ਤੇ ਐਤਕੀ ਵੀ ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿੱਚ ਲਾਏ ਜਾ ਰਹੇ ਨੇ ਬੂਟੇ।
ਆਓ ਜੀ।
ਦੁਕਾਨ ਤੇ ਕਰਾ ਦਿਓ ਬੇਟਾ।
ਤੇ ਬਾਕੀ ਕਰ ਲੈਣਗੇ ਉਹ।
ਕਰ ਲੈਣਗੇ, ਕੋਈ ਗੱਲ ਨਹੀਂ।
ਇੱਕ ਵਾਰੀ ਖੜਾ ਲਈ।
ਲਓ ਜੀ।
ਆਓ ਜੀ, ਵਧਵਾ ਜੀ, ਆ ਜਾਓ। ਪ੍ਰਧਾਨ ਜੀ, ਆਓ ਦੂਆ ਸਾਹਿਬ, ਆ ਜਾਓ।
ਬਸ ਜ਼ਿਆਦਾ ਪਾਣੀ ਨਾ ਮਾਰਨਾ।
ਬਸ।
ਹਾਂ।